ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ। ਕੁਝ ਦਿਨ ਪਹਿਲਾਂ ਮੈਂ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਸੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ, ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦੇ ਨਾਮ ਦੀ। ਉਸ ਵੀਡੀਓ ਦੇ ਉੱਤੇ ਨਾ ਮੈਨੂੰ ਕਿਸੇ ਬਾਈ ਨੇ ਕਮੈਂਟ ਕੀਤਾ, ਤੁਸੀਂ ਦੇਖ ਰਹੇ ਹੋ, ਕਹਿੰਦਾ ਕਿ ਇਹ ਲਾਡੀ ਸ਼ਾਹ ਦਾ ਇਤਿਹਾਸ ਕੀ ਆ ਤੇ ਇਹਦੀ ਲੋਕਾਂ ਨੂੰ ਦੇਣ ਕੀ ਆ। ਤਾਂ ਮੈਂ ਸੋਚਿਆ ਕਿ ਉੱਥੇ ਕਿਸੇ ਨਾਲ ਕਿਉਂ ਬਹਿਸ ਕਰਨੀ ਆ, ਜਿੰਨਾ ਕੁ ਮੈਨੂੰ ਲੱਗਦਾ ਜਾਂ ਜਿੰਨਾ ਕੁ ਮੇਰਾ ਦਿਮਾਗ ਆ, ਕਿਉਂਕਿ ਹੈ ਤਾਂ ਮੈਂ ਛੋਟਾ ਹੀ ਆ, ਬਾਕੀ ਸਾਰੇ ਸਿਆਣੇ ਨੇ, ਉਸ ਹਿਸਾਬ ਨਾਲ ਮੈਂ ਇਹਦਾ ਜਵਾਬ ਦਊਂਗਾ ਵੀਡੀਓ ਦੇ ਰਾਹੀਂ। ਤਾਂ ਮੈਂ ਉਸ ਬਾਈ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਦੀ ਦੇਣ ਲੋਕਾਂ ਨੂੰ ਇਹ ਆ ਕਿ ਜਦੋਂ ਸਾਈਂ ਜੀ ਦੇ ਕੋਲੇ ਕੋਈ ਸਰਦਾਰ ਬੰਦਾ ਜਾਂਦਾ ਸੀ ਨਾ ਮੱਥਾ ਟੇਕਣ ਵਾਸਤੇ, ਤਾਂ ਸਾਈਂ ਜੀ ਉਹਨੂੰ ਗਾਲਾਂ ਕੱਢਦੇ ਸੀ ਕਿ ਤੂੰ ਸਾਡੇ ਕੋਲੇ ਕੀ ਕਰਨ ਆਇਆ, ਤੂੰ ਗੁਰਦੁਆਰੇ ਜਾਇਆ ਕਰ, ਵੀ ਤੂੰ ਗੁਰੂਆਂ ਦੀ ਬਾਣੀ ਨੂੰ ਛੱਡ ਕੇ ਸਾਡੇ ਕੋਲੇ ਮੱਥਾ ਟੇਕਣ ਆ ਗਿਆ, ਤੂੰ ਸਾਡੇ ਕੋਲੇ ਨਹੀਂ ਆਉਣਾ। ਸਾਈਂ ਜੀ ਦੀ ਦੇਣ ਇਹ ਸੀ ਕਿ ਜਦੋਂ ਉਹਨਾਂ ਕੋਲੇ ਕੋਈ ਮਾਤਾ ਰਾਣੀ ਨੂੰ ਮੰਨਣ ਵਾਲਾ ਆਉਂਦਾ ਸੀ ਤਾਂ ਸਾਈਂ ਜੀ ਕਹਿੰਦੇ ਸੀ ਕਿ ਓਏ ਸਾਡੇ ਕੋਲੇ ਨਾ ਆਇਆ ਕਰੋ, ਮਾਤਾ ਨੈਣਾ ਦੇਵੀ ਜਾਇਆ ਕਰੋ, ਮਾਤਾ ਚਿੰਤਪੁਰਨੀ ਜਾਇਆ ਕਰੋ, ਮਾਂ ਜਵਾਲਾ ਜੀ ਜਾਇਆ ਕਰੋ, ਕਿ ਮਾਤਾ ਰਾਣੀ ਨੂੰ ਮੰਨਦੇ ਹੋ, ਸਾਡੇ ਕੋਲੇ ਕੀ ਕਰਦੇ ਹੋ। ਸੋ ਇਹ ਦੇਣ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਕਿ ਜੇ ਮੰਨ ਲਓ, ਕਿਉਂਕਿ ਮੈਨੂੰ ਪਤਾ ਥੱਲੇ ਕਮੈਂਟ ਕਈ ਜਿਹੜੇ ਬਹੁਤ ਸਿਆਣੇ ਨੇ ਉਹ ਕਰੂਗੇ ਭਈ ਆਪ ਉਹ ਸਿਗਰਟਾਂ ਪੀਂਦਾ ਸੀ, ਨਸ਼ਾ ਕਰਦਾ ਸੀ। ਸਾਈਂ ਜੀ ਜੇ ਆਪ ਸਿਗਰਟ ਪੀਂਦੇ ਵੀ ਸੀ ਨਾ, ਪਰ ਉਹ ਸਾਹਮਣੇ ਵਾਲੇ ਨੂੰ ਘੂਰਦੇ ਸੀ ਕਿ ਖਬਰਦਾਰ ਹੋ ਜਿਓ ਜੇ ਕਿਸੇ ਨੇ ਨਸ਼ਾ ਕੀਤਾ ਜਾਂ ਸਿਗਰਟ ਪੀਤੀ ਜਾਂ ਇੱਧਰਲੇ ਪਾਸੇ ਆਏ। ਉਹ ਸਮਝਾਉਂਦੇ ਸੀ ਕਿਉਂਕਿ ਉਹ ਫਕੀਰ ਸੀ, ਉਹਨਾਂ ਦੇ ਨਾ ਕੋਈ ਅੱਗੇ ਨਾ ਕੋਈ ਪਿੱਛੇ। ਫਕੀਰਾਂ ਦੇ ਵਿੱਚ ਤੇ ਦੁਨੀਆਦਾਰੀ ਦੇ ਵਿੱਚ ਬਹੁਤ ਫਰਕ ਹੁੰਦਾ, ਉਹਨਾਂ ਨੂੰ ਨਾ ਮਿਲਾਇਆ ਕਰੋ। ਸੋ ਬਾਕੀ ਜਿਨ੍ਹਾਂ ਨੇ ਨਹੀਂ ਮੰਨਣਾ ਜਾਂ ਜਿਨ੍ਹਾਂ ਨੇ ਨੈਗੇਟਿਵ ਬੋਲਣਾ ਕੁਛ ਨਾ ਕੁਛ, ਉਹਨਾਂ ਨੇ ਤਾਂ ਬੋਲੀ ਜਾਣਾ ਰਹਿੰਦੀ ਉਮਰ ਤੱਕ, ਰਹਿੰਦੀ ਦੁਨੀਆ ਤੱਕ। ਇਹ ਰੱਬ ਨੇ ਡਿਊਟੀਆਂ ਲਾਈਆਂ ਹੁੰਦੀਆਂ ਨੇ ਕਿ ਇਹ ਬੰਦੇ ਸਿਰਫ ਨੈਗੇਟਿਵ ਬੋਲਣਗੇ, ਇਹ ਬੰਦੇ ਸਿਰਫ ਇੱਦਾਂ ਕਰਨਗੇ। ਸੋ ਬਾਕੀ ਜਿਹੜੇ ਜਿਹੜੇ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਨੇ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। jai sai ji ਦੀ।